ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ 3 ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। 10 ਲੱਖ ਰੁਪਈਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Ludhiana Police ਦੀ ਅੱਜ ਵੱਡੀ ਕਾਮਯਾਬੀ ਦੇ ਦੋ ਵਾਲੇ ਵਾਹਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ। ਗੱਲਬਾਤ ਕਰਦੇ ਮੇਰੇ ਨਾਲ ਮੌਜੂਦ ਹੈ ADCP Sameer Verma ਸਭ। ਕਿਸ ਤਰ੍ਹਾਂ ਦੇ ਲਗਾਤਾਰ ਨਾਰਥ ਹਲਕੇ ਦੇ ਵਿੱਚ ਪਹਿਲਾਂ ਸਨੈਚਰ, ਹੁਣ ਲੁੱਟ ਖੋਹ ਵਾਲੇ ਦੇ ਨਾਲ ਹੀ ਜਿਹੜੇ ਗੱਡੀਆਂ ਵਾਹਨ ਚੋਰਾਂ ਵਾਲੇ ਕਾਬੂ ਕੀਤੇ, ਕੀ ਮਾਮਲਾ ਕੀ ਸਰ?
ਇਹ SHO Jodhewal ਤੇ ਉਹਨਾਂ ਦੀ ਟੀਮ ਵੱਲੋਂ ਜੀ ਜਿਹੜਾ ਹੈਗਾ ਕਿ ਦੋ ਆਪਾਂ ਕਹਿ ਸਕਦੇ ਹਾਂ ਕਿ ਟੂ ਵੀਲਰ ਜਿਹੜੇ ਚੋਰ ਸੀਗੇ ਉਹ ਅਰੈਸਟ ਕੀਤੇ ਗਏ ਨੇ ਤੇ ਅਸੀਂ ਕੇਸ ਰਜਿਸਟਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਕੋਲੋਂ 4 ਟੂ ਵੀਲਰ, 2 motorcycle ਤੇ 2 ਐਕਟਿਵਾ ਜਿਹੜੇ ਅਸੀਂ ਰਿਕਵਰ ਕੀਤੇ ਨੇ। ਤੇ ਜਦੋਂ ਅਸੀਂ ਅੱਗੇ ਇਨਵੈਸਟੀਗੇਟ ਕੀਤਾ ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਖਿਲਾਫ ਦੋ ਪਹਿਲਾਂ ਹੀ ਪਰਚੇ ਦਰਜ ਸੀਗੇ। ਇੱਕ ਦੇ ਖਿਲਾਫ ਸਨੈਚਿੰਗ ਦਾ ਪਰਚਾ ਦਰਜ ਹੈਗਾ ਤੇ ਇੱਕ ਚੋਰੀ ਤੇ ਆਰਮਜ਼ ਐਕਟ ਦਾ ਪਰਚਾ। ਤੇ ਹੁਣ ਇਹ ਬੇਲ ਤੇ ਬਾਹਰ ਆ ਕੇ ਜਿਹੜਾ ਦੁਬਾਰਾ ਇਹ ਕੰਮ ਕਰ ਰਹੇ ਸੀਗੇ ਤਾਂ ਪੁਲਿਸ ਵੱਲੋਂ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਤੇ ਜਿਹੜਾ ਮੁਕੱਦਮਾ ਸੀਗਾ ਸਾਡਾ ਉਹ ਟਰੇਸ ਕੀਤੇ ਗਏ ਨੇ ਤੇ 4 ਟੂ ਵੀਲਰਸ ਦੀ ਜਿਹੜੀ ਉਹ ਰਿਕਵਰੀ ਹੋਈ ਹੈ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਮਾਮਲੇ ਦੇ ਦੱਸੇ, ਪਹਿਲਾਂ ਮਾਮਲੇ ਹੈਗੇ ਕਿ ਕੰਮ ਕੀ ਕਰਦੇ ਪਹਿਲਾਂ, ਬੇਸਿਕ ਕੰਮ ਕੀ ਸੀ ਇਹਨਾਂ ਦਾ?
ਇਹ ਬੇਸਿਕਲੀ ਫਿਲਹਾਲ ਤਾਂ ਜਿਹੜੇ ਸੀਗੇ ਵਿਹਲੇ ਸੀਗੇ। ਇੱਕ ਸੱਤਵੀਂ ਪੜ੍ਹਿਆ ਹੈਗਾ, ਇੱਕ 10ਵੀਂ ਪੜ੍ਹਿਆ ਹੈਗਾ ਤੇ ਇੱਕ ਡਾਈਂਗ ਫੈਕਟਰੀ ਵਿੱਚ ਕੰਮ ਕਰਦਾ ਸੀਗਾ ਤੇ ਇੱਕ ਐਲੂਮੀਨੀਅਮ ਦੀ ਫੈਕਟਰੀ ਵਿੱਚ ਕੰਮ ਕਰਦਾ ਸੀ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਇਹ ਆਉਣ ਵਾਲੇ ਸਮੇਂ 'ਚ ਇੱਦਾਂ ਦੇ ਅਨਸਰਾਂ ਦੇ ਉੱਪਰ ਕਿਸ ਤਰ੍ਹਾਂ ਦੀ ਪੈਣੀ ਨਜ਼ਰ ਰਹੇਗੀ Ludhiana Police?
ਨਹੀਂ, ਬਿਲਕੁਲ ਜਿਹੜਾ ਮਾਨਯੋਗ DGP ਸਾਹਿਬ ਤੇ ਮਾਨਯੋਗ ਕਮਿਸ਼ਨਰ ਪੁਲਿਸ ludhiana, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਹੈਗੀ ਸਾਨੂੰ ਵੱਖ-ਵੱਖ ਟਾਈਮਾਂ 'ਤੇ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਤੇ ਬਿਲਕੁਲ ਜਿਹੜੀ ਹੈ ਸਾਡੀ ਪੈਣੀ ਨਜ਼ਰ ਹੈ ਕ੍ਰਿਮੀਨਲਸ 'ਤੇ ਤੇ ਕ੍ਰਿਮੀਨਲਸ ਨੂੰ ਇਹੀ ਸੰਦੇਸ਼ ਹੈ ਕਿ ਜੇ ਤੁਸੀਂ ਲਾਅ ਨੂੰ ਆਪਣੇ ਹੱਥ ਵਿੱਚ ਲਓਗੇ ਤਾਂ ਪੁਲਿਸ ਜਿਹੜਾ ਸਟ੍ਰਿਕਟ ਐਕਸ਼ਨ ਲਏਗੀ।
ਬਹੁਤ ਬਹੁਤ ਸ਼ੁਕਰੀਆ। ਤੋਂ ਇਹ ਸਨ ADCP Sameer Verma ਦਾ ਅੱਜ Ludhiana Police ਦੀ ਵੱਡੀ ਕਾਮਯਾਬੀ, ਜਿਹੜੇ ਸਨੈਚਰ ਹੈ, ਕੈਬ ਜਿਹੜੇ ਵਾਹਨ ਚੋਰਾਂ ਨੂੰ ਅੱਜ ਕਾਬੂ ਕੀਤਾ ਤੇ ਇਹ ਦੋ AO accused ਹੈ ਜਿਹਨਾਂ ਨੂੰ ਅੱਜ ਲੁਧਿਆਣਾ ਬਸਤੀ ਜੋਧੇਵਾਲ ਥਾਣਾ ਵੱਲੋਂ ਅੱਜ ਕਾਬੂ ਕੀਤਾ, ਜਿਨ੍ਹਾਂ ਨੇ ਵਾਹਨ ਚੋਰੀ ਕੀਤੇ ਆ ਨਾਰਥ ਹਲਕੇ ਦੇ ਵਿੱਚ। ਕਿਤੇ ਆ ਕੇ ਅੱਜ Ludhiana police ਦੀ ਇੱਕੋ ਹੀ ਜਿਹੜੀ ਆਮ ਚੇਤਾਵਨੀ ਹੈ ਉਹਨਾਂ ਸ਼ਰਾਰਤੀ ਅਨਸਰਾਂ ਵਾਸਤੇ ਜਿਹੜੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਦੇ ਆ ਜਾਂ ਲੁੱਟਾਂ ਖੋਹਾਂ ਕਰਨ ਦੀ ਵਾਰਦਾਤ ਦਾ, ਵਾਹਨ ਚੋਰਾਂ ਵਾਸਤੇ ਵੀ ਇਹ ਸਖਤ ਇੱਕ ਹਦਾਇਤਾਂ ਵੀ ਸ਼ਹਿਰ ਛੱਡ ਕੇ ਚੱਲ ਜਾਓ, ਨਹੀਂ ਤਾਂ ਪੁਲਿਸ ਤੁਹਾਡੇ ਉੱਪਰ ਪੈਣੀ ਰੱਖੇਗੀ ਤੇ ਤੁਹਾਨੂੰ ਲਗਾਤਾਰ ਉਸ ਤੁਹਾਡੇ ਉੱਪਰ ਪੈਣੀ ਨਿਗਾਹ ludhiana police ਦੀ ਹੋਵੇਗੀ ਤੇ ਤੁਸੀਂ ਆਪਣੀ ਬਣਦੀ ਜਗ੍ਹਾ ਸਲਾਖਾਂ ਦੇ ਪਿੱਛੇ ਹੋਵੋਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.